ਨਮਸਕਾਰ ਦੋਸਤੋ, ਕੀ ਤੁਹਾਨੂੰ ਪਤਾ ਹੈ ਤੁਹਾਡੇ ਆਈਡੀ ਤੇ, ਤੁਹਾਡੇ ਨਾਮ ਤੇ ਕਿੰਨੇ ਸਿਮ ਚੱਲ ਰਹੇ ਹਨ? ਜੇਕਰ ਨਹੀਂ ਪਤਾ ਤਾਂ ਉਸ ਨੂੰ ਜਾਣੋ, ਕਿਉਂਕਿ Telecommunication Regulatory Authority of India TRAI ਦੁਆਰਾ ਨਵੇਂ ਨਿਯਮ ਜਿਹੜੇ ਹੈਗੇ 1 july 2024 ਤੋਂ ਲਾਗੂ ਕਰ ਦਿੱਤੇ ਗਏ ਹੈਗੇ ਤੇ ਉਸ ਰੂਲਸ ਦੇ ਅਕੋਰਡਿੰਗ ਜੇਕਰ ਤੁਹਾਡੇ ਕੋਲੇ 9 ਸਿਮ ਤੋਂ ਵੱਧ ਹੈ ਤਾਂ ਤੁਹਾਨੂੰ 50,000 ਤੋਂ ਲੈ ਕੇ 2 ਲੱਖ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਤੇ ਕੁਝ ਸਟੇਟ ਦੇ ਵਿੱਚ ਇਹ ਗਿਣਤੀ 6 ਰੱਖੀ ਗਈ ਹੈ, ਜਿਵੇਂ ਜੰਮੂ ਕਸ਼ਮੀਰ ਹੈ, ਅਸਾਮ ਹੈ ਤੇ ਜਾਂ ਹੋਰ ਨਾਰਥ ਈਸਟ ਸਟੇਟ ਹੈ, ਉਹਨਾਂ ਦੇ ਵਿੱਚ ਇਸ ਸਿੰਮਾਂ ਦੀ ਗਿਣਤੀ ਵੀ ਇੱਕ ਆਈਡੀ ਪ੍ਰੂਫ ਤੇ ਵਿਅਕਤੀ ਜਿਹੜਾ ਹੈਗਾ ਗਾ, ਉਹ 6 ਸਿਮ ਹੀ ਲੈ ਸਕਦਾ। ਤਾਂ ਪੰਜਾਬ ਦੇ ਵਿੱਚ ਇਹ ਗਿਣਤੀ 9 ਤੱਕ ਹੈਗੀ। ਤਾਂ ਤੁਸੀਂ ਕਿਵੇਂ ਜਾਣ ਸਕਦੇ ਹੋ ਵੀ ਤੁਹਾਡੇ ਨਾਮ ਤੇ, ਤੁਹਾਡੇ ਆਈਡੀ ਪ੍ਰੂਫ ਤੇ ਕਿੰਨੇ ਸਿਮ ਚੱਲ ਰਹੇ ਹੈ? ਕਿਉਂਕਿ ਜੇਕਰ ਤੁਸੀਂ ਨੌਵੇਂ ਦੀ ਥਾਂ ਤੇ 10ਵਾਂ ਸਿਮ ਇਸ਼ੂ ਕਰਾਉਣ ਜਾਂਦੇ ਹੋ ਤਾਂ ਉਸ ਲਈ ਰਿਕੁਐਸਟ ਵੀ ਪਾਉਂਦੇ ਤਾਂ ਤੁਹਾਨੂੰ 50,000 ਦਾ ਜੁਰਮਾਨਾ, ਜੇ ਉਸ ਤੋਂ ਵੱਧ ਰਿਕੁਐਸਟਾਂ ਕਰਦੇ ਹੋ ਤਾਂ 2 ਲੱਖ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਤੇ ਜੇਕਰ ਕਿਸੇ ਜਾਅਲੀ ਤਰੀਕੇ ਰਾਹੀਂ, ਸਕੈਮ ਰਾਹੀਂ ਵੀ ਆਧਾਰ ਕਾਰਡ ਟੈਂਪਰ ਕਰਕੇ ਜਾਂ ਕਿਸੇ ਹੋਰ ਤਰੀਕੇ ਰਾਹੀਂ ਤੁਸੀਂ ਸਿਮ ਲੈਂਦੇ ਹੋ ਤਾਂ ਤੁਹਾਨੂੰ 50 ਲੱਖ ਦਾ ਜੁਰਮਾਨਾ ਤੇ 3 ਸਾਲ ਦੀ ਕੈਦ ਵੀ ਹੋ ਸਕਦੀ ਹੈ। ਤਾਂ ਉਹ ਸਾਰੇ ਨਿਯਮਾਂ ਨੂੰ ਜਾਣੋ। ਕੁਝ ਨਿਯਮ ਸਵੈਪ ਸੰਬੰਧੀ ਵੀ ਦਿੱਤੇ ਗਏ ਹੈਗੇ, ਕੁਝ ਨਿਯਮ ਜਿਹੜੇ 1 ਸਤੰਬਰ 2024 ਤੋਂ ਲਾਗੂ ਕੀਤੇ ਜਾ ਰਹੇ ਹੈਗੇ, ਜਿਨ੍ਹਾਂ ਦੇ ਵਿੱਚ ਵੀ ਸਵੈਪ ਸੰਬੰਧੀ ਹੈਗੇ ਜਾਂ ਕੋਈ ਕੰਪਨੀਆਂ ਪ੍ਰਮੋਸ਼ਨਲ ਮੈਸੇਜ ਭੇਜਦੀਆਂ ਹੈਗੀਆਂ ਤਾਂ ਉਹਦੇ ਵਿੱਚ URL ਜਾਂ ਐਪ ਦੇ ਲਿੰਕ ਜਿਹੜੇ ਹੈਗੇ ਉਹ ਵੀ ਬੰਦ ਕੀਤੇ ਜਾ ਰਹੇ ਹੈ, ਤਾਂ ਕਿ ਤੁਹਾਡੀ ਸੇਫਟੀ ਜਿਹੜੀ ਹੈਗੀ ਉਹ ਬਣੀ ਰਹੇ। ਤਾਂ ਗਵਰਨਮੈਂਟ ਵੱਲੋਂ ਤੁਹਾਡੀ ਸੇਫਟੀ ਲਈ ਕਾਫੀ ਨਿਯਮ ਜਿਹੜੇ ਹੈਗੇ ਬਣਾਏ ਗਏ ਹੈਗੇ। ਤਾਂ ਉਹਨਾਂ ਨਿਯਮਾਂ ਦੇ ਵਿੱਚੋਂ ਇੱਕ ਹੈਗਾ ਵੀ 9 ਸਿਮ ਤੋਂ ਵੱਧ ਨਹੀਂ ਲੈਣਾ। ਤਾਂ ਚਲੋ ਜਾਣਦੇ ਹਾਂ ਵੀ ਕਿਵੇਂ ਆਪਾਂ ਉਹਨਾਂ ਸਿੰਮਾਂ ਨੂੰ ਚੈੱਕ ਕਰ ਸਕਦੇ ਹਾਂ ਬਹੁਤ ਆਸਾਨੀ ਨਾਲ। ਜੇਕਰ ਤੁਸੀਂ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਤਾਂ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰੋ ਤਾਂ ਕਿ ਮੇਰੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਮੋਬਾਈਲ ਕਨੈਕਸ਼ਨ ਚੈੱਕ ਕਰਨ ਦੇ ਲਈ ਗਵਰਨਮੈਂਟ ਆਫ ਇੰਡੀਆ ਦੁਆਰਾ ਇੱਕ ਟੈਫਕੌਪ ਨਾਮ ਦਾ ਪੋਰਟਲ ਬਣਾਇਆ ਗਿਆ ਹੈਗਾ, ਜਿਹਨੂੰ ਕਿ ਅੱਜ ਕੱਲ੍ਹ ਸੰਚਾਰ ਸਾਥੀ ਵੈਬਸਾਈਟ ਨਾਲ ਲਿੰਕ ਕਰ ਦਿੱਤਾ ਗਿਆ ਹੈਗਾ। ਤੇ ਤੁਸੀਂ ਇਸ ਪੋਰਟਲ ਦੇ ਉੱਤੇ ਜਾ ਕੇ ਇਹ ਚੈੱਕ ਕਰ ਸਕਦੇ ਹੋ ਤੁਹਾਡੇ ਨਾਮ ਤੇ ਕਿੰਨੇ ਮੋਬਾਈਲ ਨੰਬਰ ਜਿਹੜੇ ਹੈਗੇ ਐਕਟੀਵੇਟ ਹੈਗੇ, ਜਾਂ ਤੁਹਾਡੇ ਆਧਾਰ ਕਾਰਡ ਦਾ ਕੋਈ ਮਿਸਯੂਜ਼ ਤਾਂ ਨਹੀਂ ਕਰ ਰਿਹਾ, ਮਿਸਯੂਜ਼ ਕਰਕੇ ਕੋਈ ਸਿਮ ਤੁਹਾਡੇ ਨਾਮ ਤੇ ਤਾਂ ਨਹੀਂ ਲਈ ਬੈਠਾ ਗਾ। ਤਾਂ ਤੁਸੀਂ ਉਹਨਾਂ ਸਿੰਮਾਂ ਨੂੰ, ਉਹਨਾਂ ਨੰਬਰਸ ਨੂੰ ਡੀਐਕਟੀਵੇਟ ਕਰ ਸਕਦੇ ਹੋ। ਡੀਐਕਟੀਵੇਟ ਕਿਵੇਂ ਕਰਨਾ? ਤੁਸੀਂ ਉਸ ਉੱਤੇ ਜਾ ਕੇ ਆਪਦੇ ਮੋਬਾਈਲ ਨੰਬਰ ਨਾਲ ਲੌਗਇਨ ਕਰਨਾ ਗਾ ਸੰਚਾਰ ਸਾਥੀ ਪੋਰਟਲ ਤੇ ਜਾ ਕੇ ਟੈਫਕੌਪ ਸੈਕਸ਼ਨ ਦੇ ਵਿੱਚ, ਤੇ ਉੱਥੇ ਜਾ ਕੇ ਤੁਸੀਂ ਦੋ ਆਪਸ਼ਨਾਂ ਤੁਹਾਨੂੰ ਮਿਲਣਗੀਆਂ, "This is not my number" ਤੇ ਇੱਕ ਲਿਖਿਆ ਹੋਊਗਾ ਨਾਟ ਰਿਕੁਆਇਰਡ, ਵੀ ਜੇਕਰ ਤੁਹਾਨੂੰ ਉਹ ਨੰਬਰ ਨਹੀਂ ਚਾਹੀਦਾ ਜਾਂ ਤੁਸੀਂ ਪਹਿਲਾਂ ਲੈਤਾ ਸੀਗਾ ਪਰ ਹੁਣ ਤੁਸੀਂ ਉਹਨੂੰ ਯੂਜ਼ ਨਹੀਂ ਕਰਨਾ ਚਾਹੁੰਦੇ, ਤਾਂ ਨਾਟ ਰਿਕੁਆਇਰਡ ਤੇ ਤੁਸੀਂ ਕਲਿੱਕ ਕਰਕੇ ਉਸ ਦੀ ਰਿਪੋਰਟ ਕਰਨੀ ਹੈ। ਰਿਪੋਰਟ ਕਰਨ ਤੋਂ ਬਾਅਦ ਕੀ ਹੋਊਗਾ? ਰਿਪੋਰਟ ਕਰਨ ਤੋਂ ਬਾਅਦ ਰੀਵੈਰੀਫਿਕੇਸ਼ਨ ਦਾ ਪ੍ਰੋਸੈਸ ਸਟਾਰਟ ਹੋ ਜਾਊਗਾ। ਰੀਵੈਰੀਫਿਕੇਸ਼ਨ ਦਾ ਪ੍ਰੋਸੈਸ, ਜੇਕਰ ਤੁਸੀਂ ਉਹ ਸਿਮ ਗਲਤੀ ਨਾਲ ਰਿਪੋਰਟ ਕਰਤਾ ਪਰ ਉਹਨੂੰ ਹੁਣ ਰੱਖਣਾ ਚਾਹੁੰਦੇ ਹੋ ਜਾਂ ਕਿਸੇ ਹੋਰ ਮੈਂਬਰ ਨੂੰ, ਹੋਰ ਫੈਮਿਲੀ ਮੈਂਬਰ ਨੂੰ ਜਾਂ ਰਿਲੇਟਿਵ ਨੂੰ ਲੈ ਕੇ ਦਿੱਤਾ ਸੀਗਾ, ਤਾਂ ਉਹਦੀ ਰੀਵੈਰੀਫਿਕੇਸ਼ਨ ਕਰਾਉਣ ਤੋਂ ਬਾਅਦ ਤੁਸੀਂ ਉਸ ਨੂੰ ਪੋਰਟ ਵੀ ਕਰਵਾ ਸਕਦੇ ਹੋ। ਤਾਂ ਇਹਦੇ ਲਈ ਤੁਹਾਨੂੰ ਸਮਾਂ ਦਿੱਤਾ ਗਿਆ ਵੀ 30 ਦਿਨਾਂ ਦੇ ਅੰਦਰ ਅੰਦਰ ਰੀਵੈਰੀਫਿਕੇਸ਼ਨ ਕਰਾਉਣੀ ਹੈ, ਨਹੀਂ 30 ਦਿਨਾਂ ਬਾਅਦ ਜਿਹੜੇ ਤੁਹਾਡੀਆਂ ਆਊਟਗੋਇੰਗ ਆ ਉਹ ਬੰਦ ਹੋ ਜਾਣਗੀਆਂ। ਜੇਕਰ ਫਿਰ ਵੀ 45 ਦਿਨਾਂ ਦੇ ਅੰਦਰ ਅੰਦਰ ਨਹੀਂ ਕਰਾਉਂਦੇ ਤਾਂ ਇਨਕਮਿੰਗ ਵੀ ਬੰਦ ਹੋ ਜੂਗੀ, ਤੇ ਜੇਕਰ ਇਹ 60 ਦਿਨਾਂ ਦੇ ਅੰਦਰ ਅੰਦਰ ਆਪਾਂ ਨਹੀਂ ਕਰਾਉਂਦੇ ਤਾਂ ਤੁਹਾਡਾ ਨੰਬਰ ਜਿਹੜਾ ਹੈਗਾ ਪਰਮਾਨੈਂਟਲੀ ਡਿਸਕਨੈਕਟ ਹੋ ਜਾਊਗਾ। ਫਿਰ ਵੀ ਐਕਸਟਰਾ ਟਾਈਮ ਜਿਹੜਾ ਸਿਰਫ ਹੈਂਡੀਕੈਪ ਪਰਸਨ ਨੂੰ, ਜਿਹੜੇ ਹਸਪਤਾਲ 'ਚ ਭਰਤੀ ਹੈ, ਉਹਨਾਂ ਨੂੰ ਮਿਲ ਜਾਂਦਾ। ਤੁਸੀਂ ਇਸ ਲਈ ਕੀ ਕਰਨਾ ਹੈਗਾ, ਗੂਗਲ ਦੇ ਵਿੱਚ ਜਾ ਕੇ ਸਰਚ ਕਰਨਾ ਹੈ ਸੰਚਾਰ ਸਾਥੀ। ਸੰਚਾਰ ਸਾਥੀ ਪੋਰਟਲ ਜਿਹੜਾ ਹੈਗਾ ਗਾ, ਸਾਈਟ ਹੈਗੀ ਗਵਰਨਮੈਂਟ ਆਫ ਇੰਡੀਆ ਦੁਆਰਾ sancharsaathi.gov.in। ਤਾਂ ਇਸ ਸਾਈਟ ਤੇ ਤੁਸੀਂ ਜਾਣਾ ਹੈਗਾ, ਉਹਨੂੰ ਕਲਿੱਕ ਕਰਕੇ ਜਦੋਂ ਜਾਓਗੇ ਤੁਸੀਂ ਇੱਥੇ ਬਹੁਤ ਸਾਰੀਆਂ ਜਿਹੜੀਆਂ ਸਰਵਿਸਿਜ਼ ਹੈਗੀਆਂ ਉਹ ਦੇਖ ਸਕਦੇ ਹੋਗੇ ਵੀ ਕਿਹੜੀ ਕਿਹੜੀਆਂ ਮੈਸੇਜ ਦਿੱਤੇ ਗਏ ਆ ਜਾਂ ਕੋਈ ਹੋਰ ਜਿਹੜੇ ਇੱਥੇ ਸੈਕਸ਼ਨ ਬਣਾਏ ਗਏ ਆ ਅਲੱਗ-ਅਲੱਗ, ਵੀ ਜੇਕਰ ਤੁਹਾਡਾ ਫੋਨ ਲੋਸ ਹੋ ਗਿਆ ਤਾਂ ਉਹਦੀ ਰਿਪੋਰਟ ਕਰਨੀ ਹੈ। ਬਹੁਤ ਸਾਰੇ ਲੋਕਾਂ ਨੇ ਇੱਥੇ ਰਿਕੁਐਸਟਾਂ ਪਾਈਆਂ ਹੋਈਆਂ ਤੇ ਉਹ ਸੋਲਵ ਵੀ ਹੋ ਚੁੱਕੀਆਂ ਹੈਗੀਆਂ, ਠੀਕ ਹੈ। ਮੋਬਾਈਲਸ ਟਰੇਸ ਵੀ ਹੋ ਚੁੱਕੇ ਹੈਗੇ, ਠੀਕ ਹੈ। ਕਿੰਨੇ ਕਨੈਕਸ਼ਨ ਹੈਗੇ ਉਹ ਵੀ ਇਸ ਸੈਕਸ਼ਨ ਦੇ ਵਿੱਚ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੈਗੇ। ਜੇਕਰ ਕੋਈ ਕਮਿਊਨੀਕੇਸ਼ਨ ਤੁਹਾਡੇ ਨਾਲ ਗਲਤ ਹੁੰਦੀ ਹੈ, ਫਰਾਡ ਦੇ ਸੰਬੰਧੀ ਹੁੰਦੀ ਹੈ, ਤਾਂ ਉਹ ਵੀ ਤੁਸੀਂ ਇਸ ਸਾਈਟ ਤੇ ਜਾ ਕੇ ਚਕਸ਼ੂ ਐਪ ਰਾਹੀਂ ਵੀ ਕਰ ਸਕਦੇ ਹੋ ਤੇ ਨਹੀਂ ਇਸ ਸਾਈਟ ਦੇ ਰਾਹੀਂ ਵੀ ਤੁਸੀਂ ਇਹ ਕਰ ਸਕਦੇ ਹੋ। ਜਿਉਂ-ਜਿਉਂ ਆਪਾਂ ਥੱਲੇ ਨੂੰ ਜਾਈ ਜਾਵਾਂਗੇ, ਬਹੁਤ ਸਾਰੀਆਂ ਸਰਵਿਸਿਜ਼ ਇਹਦੇ 'ਚ ਜਿਹੜੀਆਂ ਆਪਾਂ ਲੈਣਾ ਚਾਹੁੰਦੇ ਹਾਂ, ਕਾਫੀ ਸਰਵਿਸ ਹੈਗੀਆਂ ਵੀ ਰਿਪੋਰਟ ਕਰਨਾ ਹੈਗਾ, ਸਸਪੈਕਟਡ ਕੋਈ ਫਰਾਡ ਹੋਇਆ ਹੈ, ਕਮਿਊਨੀਕੇਸ਼ਨ ਹੋਈ ਹੈ, ਤੁਹਾਨੂੰ ਫੋਨ ਕਾਲ ਆਈ ਹੈਗੀ, ਤਾਂ ਚਕਸ਼ੂ ਦੇ ਰਾਹੀਂ ਕਰ ਸਕਦੇ ਹੈਗੇ। ਜਾਂ ਕੋਈ ਸਿਮ ਲੋਸਟ ਹੋਇਆ ਹੈਗਾ ਮੋਬਾਇਲ, ਤਾਂ ਉਹਦੀ ਰਿਪੋਰਟ ਕਰਨੀ ਹੈਗੀ। ਤੇ ਆਪਾਂ ਕੀ ਕਰਨਾ ਹੈਗਾ, ਸਿਮ ਚੈੱਕ ਕਰਨੇ ਆ ਵੀ ਤੁਹਾਡੇ ਨਾਮ ਤੇ ਕਿੰਨੇ ਮੋਬਾਇਲ ਕਨੈਕਸ਼ਨ ਚੱਲ ਰਹੇ ਆ, ਠੀਕ ਹੈ। ਨੋ your mobile connection, ਆਪਾਂ ਉਹ ਚੈੱਕ ਕਰਨੇ ਹੈਗੇ। ਵੈਰੀਫਾਈ ਕਰਨੀ ਹੈ EMI ਵੀ ਫੋਨ ਸਹੀ ਹੈ ਕਿ ਨਹੀਂ, ਕਿ ਡੁਪਲੀਕੇਟ ਤਾਂ ਨਹੀਂ ਹੈਗਾ, ਉਹ ਸਾਰਾ ਕੁਛ ਇੱਥੋਂ ਆਪਾਂ ਚੈੱਕ ਕਰ ਸਕਦੇ ਹਾਂ। ਆਪਾਂ ਕੀ ਕਰਨਾ ਹੁਣ, ਮੋਬਾਇਲ ਕਨੈਕਸ਼ਨ ਚੈੱਕ ਕਰਨੇ, ਤਾਂ ਉਸ ਤੇ ਕਲਿੱਕ ਕਰਾਂਗੇ ਤਾਂ ਇੱਥੇ ਤੁਹਾਨੂੰ ਟੈਫਕੋ ਪੋਰਟਲ ਆ ਜਾਊਗਾ, ਜਿਹਦੀ ਮੈਂ ਪਹਿਲਾਂ ਗੱਲ ਕੀਤੀ ਸੀ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੀਆਂ ਰਿਕੁਐਸਟਾਂ ਰਿਸੀਵ ਹੋਈਆਂ ਤੇ ਉਹਨਾਂ ਚੋਂ ਕਿੰਨੀਆਂ ਰਿਕੁਐਸਟਾਂ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਸੋਲਵ ਹੋ ਚੁੱਕੀਆਂ ਹੈਗੀਆਂ।
ਤਾਂ ਇੱਥੇ ਤੁਸੀਂ ਕੀ ਕਰਨਾ ਗਾ, 10 ਨੰਬਰ ਦਾ ਮੋਬਾਈਲ ਨੰਬਰ ਭਰਨਾ ਗਾ। ਫਿਰ ਥੱਲੇ ਕੈਪਚਾ ਕੋਡ ਦਿੱਤਾ ਗਿਆ ਹੈਗਾ, ਉਹ ਥੱਲੇ ਜਿਹੜਾ ਬਾਕਸ ਦਿੱਤਾ ਗਿਆ ਇੰਟਰ ਕੈਪਚਾ ਦੇ ਵਿੱਚ ਉਹ ਕੋਡ ਭਰ ਦੇਣਾ ਗਾ। ਜੇਕਰ ਕੈਪਚਾ ਨਹੀਂ ਸਮਝ ਲੱਗ ਰਿਹਾ ਤਾਂ ਨਾਲ ਜਿਹੜਾ ਗੋਲ ਡਬਲ ਐਰੋ ਵਾਲਾ ਤੀਰ ਹੈਗਾ, ਇਹ 'ਤੇ ਕਲਿੱਕ ਕਰਕੇ ਉਹਨੂੰ ਰਿਫਰੈਸ਼ ਕਰਕੇ ਜਿਹੜਾ ਹੈਗਾ ਥੱਲੇ ਕੈਪਚਾ ਭਰਨਾ ਹੈ ਤੇ ਥੱਲੇ ਵੈਲੀਡੇਟ ਕੈਪਚਾ 'ਤੇ ਕਲਿੱਕ ਕਰਨਾ ਹੈ। ਵੈਲੀਡੇਟ ਕੈਪਚਾ 'ਤੇ ਜਦੋਂ ਕਲਿੱਕ ਕਰੋਗੇ, OTP ਤੁਹਾਡੇ ਮੋਬਾਈਲ 'ਤੇ ਸੈਂਡ ਹੋ ਜਾਊਗਾ। OTP ਜਦੋਂ ਤੁਹਾਡੇ ਮੋਬਾਈਲ 'ਤੇ ਰਿਸੀਵ ਹੋ ਗਿਆ ਤਾਂ ਉਹਨੂੰ ਰੀਡ ਕਰਕੇ ਥੱਲੇ ਜਿਹੜਾ ਹੈਗਾ ਗਾ OTP ਭਰ ਦੇਣਾ ਹੈਗਾ। OTP ਭਰ ਕੇ ਲੌਗਇਨ 'ਤੇ ਕਲਿੱਕ ਕਰਨਾ ਹੈਗਾ। ਲੌਗਇਨ 'ਤੇ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਜਿਹੜੀ ਵੈਬਸਾਈਟ ਹੈਗੀ ਜਿਹਦੇ ਵਿੱਚ ਤੁਸੀਂ ਲੌਗਇਨ ਕਰਨਾ ਮੋਬਾਈਲ ਨੰਬਰ ਚੈੱਕ ਕਰਨ ਲਈ, ਜਿਵੇਂ ਤੁਸੀਂ ਇੱਥੇ ਦੇਖੋ ਵੀ ਮੈਂ ਆਪਣੇ ਨੰਬਰ ਨਾਲ ਲੌਗਇਨ ਕੀਤਾ ਸੀਗਾ ਤੇ ਇੱਥੇ ਮੇਰੇ ਨਾਮ 'ਤੇ ਜਿਹੜੇ ਹੈਗੇ ਉਹ ਪੰਜ ਸਿਮ ਜਿਹੜੇ ਹੈਗੇ, mobile number registered in your name 5 ਦਿਖਾ ਰਿਹਾ ਹੈਗਾ। ਇਹ ਨੰਬਰਾਂ ਨੂੰ ਮਾਸਕਡ ਕਰਕੇ ਦਿਖਾਊਗਾ। ਜੇਕਰ ਤੁਸੀਂ ਸਾਰੀਆਂ ਆਪਸ਼ਨਾਂ ਨੂੰ ਦੇਖਣਾ ਚਾਹੁੰਦੇ ਹੋਗੇ ਤਾਂ 3 ਡਾਟਸ ਤੇ ਕਲਿੱਕ ਕਰਕੇ ਡੈਸਕਟਾਪ ਸਾਈਟ ਕਰ ਲਓ। ਜਿਹੜੀਆਂ ਬਿਲਕੁਲ ਉੱਪਰ ਤਿੰਨ ਡਾਟਸ ਦਿੱਤੀਆਂ ਹੋਈਆਂ ਸੀਗੀਆਂ, ਡੈਸਕਟਾਪ ਸਾਈਟ ਕਰੋਗੇ ਤਾਂ ਇਹਦੀ ਸਕਰੀਨ ਜਿਹੜੀ ਹੈਗੀ ਪੂਰੀਆਂ ਆਪਸ਼ਨਾਂ ਸਮੇਤ ਤੁਹਾਨੂੰ ਦਿਖਣ ਲੱਗ ਜੂ, ਸਾਰੀਆਂ ਆਪਸ਼ਨਾਂ ਇੱਕ ਸਕਰੀਨ ਤੇ ਹੀ ਆ ਜਾਣਗੀਆਂ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਆਹ ਮੋਬਾਈਲ ਨੰਬਰ ਦਿੱਤੇ ਹੋਏ ਆ। ਇੱਕ ਮੋਬਾਈਲ ਨੰਬਰ ਤੇ ਮੈਂ ਟਿਕ ਕਰਿਆ ਜਿਹੜਾ ਮੇਰੇ ਨਾਮ ਤੇ ਹੈਗਾ। ਇਹ 'ਚ ਅੱਗੇ ਤਿੰਨ ਆਪਸ਼ਨ ਹੈਗੀਆਂ, ਜਿਹੜੀ ਮੈਨੂੰ ਚਾਹੀਦੀ ਹੈ, ਜਿਹੜੀ ਮੈਂ ਟਿਕ ਕਰਨੀ ਉਹ ਕਰ ਸਕਦਾ। ਜਿਵੇਂ not my number, ਜੇਕਰ ਤੁਹਾਡੇ ਕੋਲ ਉਹ ਨੰਬਰ ਨਹੀਂ ਜਿਹੜਾ ਤੁਸੀਂ ਟਿਕ ਕਰਿਆ ਹੈਗਾ। ਜਿਵੇਂ ਮੈਂ ਸੈਕਿੰਡ ਨੰਬਰ ਟਿਕ ਕਰਿਆ ਵੀ ਮੈਨੂੰ ਇਹ ਨਹੀਂ ਚਾਹੀਦਾ, ਮੈਂ ਨਾਟ ਰਿਕੁਆਇਰਡ ਤੇ ਕਲਿੱਕ ਕਰ ਦੂੰਗਾ। ਠੀਕ ਹੈ, ਆਹ ਮੈਸੇਜ ਬਾਰ-ਬਾਰ ਆਈ ਜਾਊਗਾ। ਤੁਸੀਂ ਨੋ ਤੇ ਜਾਂ ਯੈਸ ਤੇ ਕਲਿੱਕ ਕਰ ਦਿਓ, ਕੁਛ ਨਹੀਂ ਹੈਗਾ ਵੀ ਸੈਸ਼ਨ ਐਕਸਪਾਇਰ ਹੋਣ ਵਾਲਾ ਹੈਗਾ, ਯੈਸ ਕਰੋ ਐਕਸਟੈਂਡ ਕਰਨਾ ਤਾਂ, ਨਹੀਂ ਨੋ ਤੇ ਕੈਂਸਲ it ਕਰਨਾ ਤਾਂ ਜਿਸ ਤੇ ਮਰਜ਼ੀ ਕਰ ਦਿਓ, ਕੈਂਸਲ ਕਰਕੇ ਇਹ ਲੌਗਇਨ ਹੀ ਰਹੂਗਾ। ਤਾਂ ਜਿਹੜਾ ਨੰਬਰ ਟਿਕ ਕਰਿਆ ਹੈਗਾ ਉਹਦੇ ਅੱਗੇ ਤੁਸੀਂ ਕੀ ਹੈਗਾ ਨਾਟ ਰਿਕੁਆਇਰਡ ਜਾਂ ਰਿਕੁਆਇਰਡ ਉਹ 'ਤੇ ਕਲਿੱਕ ਕਰਨਾ। ਪਰ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਜਿਹੜੇ ਨੰਬਰ ਤੇ ਵੀ ਕਰਨਾ ਉਹਨੂੰ ਪਹਿਲਾਂ ਮੂਹਰੋਂ ਟਿਕ ਕਰੋ, ਫਿਰ ਉਹਦੇ ਤੇ ਐਕਸ਼ਨ ਜਿਹੜਾ ਹੈਗਾ ਉਹ ਲਓ। ਮੂਹਰੇ ਟਿਕ ਕਰਕੇ ਫਿਰ ਆਪਾਂ ਨੂੰ ਰਿਕੁਆਇਰਡ ਹੈ ਜਾਂ ਨਹੀਂ ਰਿਕੁਆਇਰਡ, ਜਾਂ ਆਪਣਾ ਨੰਬਰ ਨਹੀਂ ਹੈਗਾ, ਕਿਸੇ ਹੋਰ ਨੇ ਲੈਤਾ ਹੋਇਆ, ਤਾਂ ਆਪਾਂ ਉਹ ਆਪਸ਼ਨਾਂ ਟਿਕ ਕਰ ਸਕਦੇ ਹਾਂ। ਤੇ ਜਿਹੜੇ ਨਾਲ ਤੁਸੀਂ ਲੌਗਇਨ ਕੀਤਾ ਹੈਗਾ ਉਹ ਤੇ ਤੁਸੀਂ ਕੁਛ ਨਹੀਂ ਕਰ ਸਕਦੇ ਕਿਉਂਕਿ ਉਹਦਾ ਤੁਹਾਨੂੰ ਚਾਹੀਦੀ ਹੈਗਾ। ਠੀਕ ਹੈ, ਤਾਂ ਇਸ ਲਈ ਜਿਹੜੇ ਨਾਟ ਰਿਕੁਆਇਰਡ ਕਰਨਾ ਹੈ, ਰਿਕੁਆਇਰਡ ਕਰਨਾ, ਜਿਹੜਾ ਕੁਛ ਮਰਜ਼ੀ ਤੁਸੀਂ ਇੱਥੋਂ ਸਿਲੈਕਟ ਕਰਕੇ, ਜੇਕਰ ਤੁਹਾਡਾ ਨੰਬਰ ਬੰਦ ਕਰਾਉਣਾ ਤੁਸੀਂ ਉਹਨਾਂ ਨੂੰ ਵੀ ਉਹ ਨੰਬਰ ਤੁਹਾਡੇ ਕੋਲ ਨਹੀਂ ਹੈਗਾ ਜਾਂ ਨਹੀਂ ਵਰਤ ਰਹੇ, ਤਾਂ ਉਹ ਟਿਕ ਕਰਕੇ ਤੁਸੀਂ ਉੱਥੇ ਥੱਲਿਓਂ ਨੀਚੇ ਤੋਂ ਰਿਪੋਰਟ ਕਰਨੀ ਹੈ ਤੇ ਫਿਰ ਤੁਹਾਨੂੰ ਇੱਕ ID number ਮਿਲ ਜੂਗਾ ਤੇ ਤੁਸੀਂ ਉਹਨੂੰ ਟਰੈਕ ਕਰਕੇ ਜਿਹੜਾ ਹੈਗਾ ਉਹ ਚੈੱਕ ਕਰ ਸਕਦੇ ਹੋ ਵੀ ਉਹ ਗੌਰਮੈਂਟ ਨੇ ਬੰਦ ਕਰਿਆ ਜਾਂ ਨਹੀਂ ਕਰਿਆ, ਜਾਂ ਉਹਦੀ ਰੀਵੈਰੀਫਿਕੇਸ਼ਨ ਹੋਈ ਆ ਜਾਂ ਨਹੀਂ ਹੋਈ, ਤਾਂ ਉਹ ਸਾਰਾ ਕੁਛ ਇੱਥੋਂ ਦਿਖਾ ਦੂਗਾ। ਤੇ ਮੈਨੂੰ ਸਾਰੇ ਨੰਬਰ ਚਾਹੀਦੇ ਸੀ ਤਾਂ ਮੈਂ ਰਿਕੁਆਇਰਡ ਕਰ ਲਿਆ, ਰਿਪੋਰਟ ਨਹੀਂ ਕਰੂੰਗਾ, ਰਿਪੋਰਟ ਕਰਨ ਦੀ ਲੋੜ ਹੀ ਨਹੀਂ, ਮੈਨੂੰ ਸਾਰੇ ਚਾਹੀਦੇ ਹੈਗੇ। ਠੀਕ ਹੈ, ਤਾਂ ਇਸ ਲਈ ਤੁਸੀਂ ਇਹਨਾਂ ਤਿੰਨਾਂ ਆਪਸ਼ਨਾਂ ਦੇ ਵਿੱਚੋਂ ਇੱਕ ਆਪਸ਼ਨ ਚੁਣਨੀ ਹੈ ਜਿਹੜਾ ਨੰਬਰ ਤੁਹਾਨੂੰ ਨਹੀਂ ਚਾਹੀਦਾ, ਜਿਹਨੂੰ ਤੁਸੀਂ ਬੰਦ ਕਰਾਉਣਾ ਚਾਹੁੰਦੇ ਹੋ, ਤਾਂ ਟਿਕ ਕਰਕੇ ਰਿਪੋਰਟ ਕਰਨੀ ਹੈ। ਰਿਪੋਰਟ ਤੋਂ ਬਾਅਦ ਉਹ ਰੀਵੈਰੀਫਿਕੇਸ਼ਨ ਲਈ ਵਗ ਜੂਗਾ ਤੇ ਜਿਹਦੇ ਕੋਲ ਉਹ ਨੰਬਰ ਚੱਲਦਾ ਹੋਇਆ, ਠੀਕ ਹੈ, ਤਾਂ ਗੌਰਮੈਂਟ ਜਿਹੜੀ ਹੈਗੀ ਕੰਪਨੀ ਨੂੰ ਕਹੂਗੀ ਵੀ ਤੁਸੀਂ ਇਸ ਨੰਬਰ ਦੀ ਰੀਵੈਰੀਫਿਕੇਸ਼ਨ ਕਰੋ। ਰੀਵੈਰੀਫਿਕੇਸ਼ਨ ਹੋਣ ਤੋਂ ਬਾਅਦ ਜੇਕਰ ਫਿਰ ਵੀ ਤੁਹਾਨੂੰ ਐਂ ਲੱਗਦਾ ਵੀ ਤੁਸੀਂ ਉਸ ਨੰਬਰ ਨੂੰ ਚਲਾਉਣਾ ਚਾਹੁੰਦੇ ਹੋ, ਤਾਂ ਵੀ ਉੱਥੋਂ ਵੈਰੀਫਿਕੇਸ਼ਨ ਹੋ ਗਈ ਤਾਂ ਉਹ ਚੱਲਦਾ ਰਹੂਗਾ, ਫਿਰ ਕੋਈ ਦਿੱਕਤ ਨਹੀਂ ਗੀ। ਜੇਕਰ ਇਹਨਾਂ 'ਚੋਂ ਕੋਈ ਸਿਮ ਜਿਹੜਾ ਹੈਗਾ ਤੁਹਾਡੇ ਨਾਮ 'ਤੇ ਚੱਲ ਰਿਹਾ, ਪਰ ਉਹ ਕੋਈ ਤੁਹਾਡਾ ਰਿਲੇਟਿਵ ਵਰਤ ਰਿਹਾ ਹੈਗਾ, ਤੁਸੀਂ ਚਾਹੁੰਦੇ ਹੋ ਵੀ ਉਹ ਆਪਦੇ ਨਾਮ 'ਤੇ ਕਰਵਾ ਲੇ, ਜਾਂ ਤੁਸੀਂ ਕਿਸੇ ਨੂੰ ਸਿਮ ਲੈ ਕੇ ਦਿੱਤਾ ਸੀਗਾ, ਉਸ ਕੋਲੋਂ ਯੂਜ਼ ਹੋ ਰਿਹਾ ਹੈਗਾ ਅਤੇ ਪਰ ਤੁਹਾਡੇ ਨਾਮ 'ਤੇ ਹੈ, ਤਾਂ ਤੁਸੀਂ ਉਸ ਲਈ ਸੌਖਾ ਸਾਰਿਆਂ ਨਾਲੋਂ ਤਰੀਕਾ ਇਹ ਹੈਗਾ ਵੀ ਇੱਕ ਪੋਰਟੇਬਿਲਟੀ ਦਾ ਇੱਕ ਮੈਸੇਜ ਹੁੰਦਾ ਹੈਗਾ, ਪੋਰਟ ਲਿਖ ਕੇ ਆਪਾਂ ਮੋਬਾਇਲ ਨੰਬਰ ਜਿਹੜਾ ਹੈਗਾ 1900 'ਤੇ ਭੇਜਦੇ ਹੁੰਦੇ ਹੈਗੇ, ਤਾਂ ਉਹ ਭੇਜ ਕੇ ਆਪਾਂ ਨੂੰ ਕੋਡ ਮਿਲ ਜਾਂਦਾ ਹੈਗਾ ਅਤੇ ਜਿਹੜੀ ਵੀ ਕੰਪਨੀ 'ਚ ਆਪਾਂ ਜਾਣਾ ਚਾਹੁੰਦੇ ਹੈਗੇ, ਜਿਵੇਂ BSNL ਤੋਂ ਏਅਰਟੈਲ 'ਚ ਜਾਣਾ ਜਾਂ ਏਅਰਟੈਲ ਤੋਂ ਜੀਓ 'ਚ ਜਾਣਾ ਜਾਂ ਜੀਓ ਤੋਂ BSNL 'ਚ ਆਉਣਾ, ਕਿਸੇ ਵੀ ਕੰਪਨੀ 'ਚ ਚੇਂਜ ਕਰਾਉਣਾ ਹੈਗਾ, ਤਾਂ ਉੱਥੇ ਆਪਾਂ ਇਹ ਤਰੀਕਾ ਵਰਤਦੇ ਹੁੰਦੇ ਹੈਗੇ। ਪਰ ਦੂਜੇ ਦੇ ਨਾਮ 'ਤੇ ਕਰਵਾਉਣ ਦੇ ਲਈ ਵੀ ਆਪਾਂ ਇਹ ਤਰੀਕਾ ਵਰਤ ਸਕਦੇ ਹਾਂ। 2-3 ਮਹੀਨਿਆਂ ਬਾਅਦ ਇਹਨੂੰ ਦੁਬਾਰੇ ਆਪਾਂ ਉਸ ਕੰਪਨੀ 'ਚ ਵਾਪਸ ਆ ਸਕਦੇ ਹਾਂ। ਤਾਂ ਕੋਡ ਜਨਰੇਟ ਕਰੋ, ਮੈਸੇਜ ਟਾਈਪ ਕਰਕੇ ਪੋਰਟ ਮੋਬਾਇਲ ਨੰਬਰ ਜਿਹੜਾ ਵੀ ਤੁਹਾਡਾ ਹੈਗਾ ਗਾ, ਉਹ 1900 'ਤੇ ਮੈਸੇਜ ਭੇਜੋਗੇ ਤਾਂ 1901 ਤੋਂ ਕੋਡ ਜਿਹੜਾ ਹੈਗਾ ਤੁਹਾਡੇ ਮੋਬਾਇਲ 'ਤੇ ਆ ਜਾਊਗਾ ਅਤੇ ਉਹ ਕੋਡ ਜਿਹੜੀ ਵੀ ਕੰਪਨੀ 'ਚ ਤੁਸੀਂ ਜਾਣਾ ਹੈਗਾ, ਉਹਨਾਂ ਦੇ ਰਿਪਰੈਜ਼ੈਂਟੇਟਿਵ ਜਿਹੜੇ ਹੋਣਗੇ, ਦੁਕਾਨ ਵਾਲਾ ਕੋਈ ਜਿਹੜਾ ਵੀ ਜਿੱਥੇ ਉਹ ਮੋਬਾਇਲ ਸਿਮਸ ਦਾ ਕੰਮ ਕਰਦਾ ਹੈਗਾ, ਤੁਹਾਨੂੰ ਕੋਡ ਦੇ ਕੇ ਤੁਸੀਂ ਆਪਣੇ ਪ੍ਰੂਫ ਦੇਣੇ ਆ। ਅਤੇ ਅੱਜ ਕੱਲ੍ਹ ਵੈਰੀਫਿਕੇਸ਼ਨ ਦੇ ਲਈ ਜਿਹੜੀ ਹੈਗਾ ਗਾ ਉਹ ਈ ਵੈਰੀਫਿਕੇਸ਼ਨ ਹੋਣ ਲੱਗ ਗਈ ਵੀ ਤੁਹਾਡੇ ਫਿੰਗਰਪ੍ਰਿੰਟ ਨਾਲ ਜਿਹੜੇ ਹੈਗਾ ਗਾ ਉਹ ਵੈਰੀਫਿਕੇਸ਼ਨ ਹੋਊਗੀ। ਅਤੇ ਈ ਵੈਰੀਫਿਕੇਸ਼ਨ ਲਈ ਤੁਸੀਂ ਆਪਦਾ ਆਧਾਰ ਕਾਰਡ ਜਿਹੜਾ ਹੈਗਾ ਗਾ, ਮਾਸਕਡ ਆਧਾਰ ਕਾਰਡ ਹੈਗਾ, ਉਹ ਵੀ ਦੇ ਸਕਦੇ ਹੋਗੇ ਅਤੇ ਉਸ ਨਾਲ ਵੀ ਤੁਹਾਡਾ ਜਿਹੜਾ ਹੈਗਾ ਵੈਰੀਫਿਕੇਸ਼ਨ ਕਰਵਾ ਕੇ ਉਸ ਨੂੰ ਉਹ ਪਰਸਨ ਆਪਦੇ ਨਾਮ 'ਤੇ ਕਰਵਾ ਸਕਦਾ। ਅਜਿਹੀਆਂ ਹੋਰ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ ਤਾਂ ਕਿ ਕਿਸੇ ਦਾ ਭਲਾ ਹੋ ਸਕੇ ਅਤੇ ਜੁਰਮਾਨੇ ਤੋਂ ਜਿਹੜਾ ਹੈਗਾ ਗਾ ਉਹ ਪਰਸਨ ਬਚ ਸਕੇ। Thank you.